ਕਿੰਨੇ ਸੋਹਣੇ ਲੱਗਦੇ ਨੇ ਇਹ ਬੂਟੇ ਅੰਬ ਤੇ ਜਾਮਣ ਦੇ। ਖੇਤ ਖਲਿਆਣ, ਟਰੈਕਟਰ, ਟਾਹਲੀਆਂ, ਵਾਹ ਜੀ ਵਾਹ। ਪਰੰਤੂ ਸਰੋਤਿਓ, ਦਰਸ਼ਕੋ, ਇਹ ਜਿਹੜਾ ਦਾਨਵ ਜਿਹਨੂੰ ਅਸੀਂ ਕਹਿੰਦੇ ਵਿਕਾਸ ਹੋ ਰਿਹਾ ਹੈ, ਬਿਲਡਿੰਗਾਂ ਬਣ ਰਹੀਆਂ ਨੇ ਉੱਚੀਆਂ ਉੱਚੀਆਂ, ਔਰ ਇਹ ਸਾਡੇ ਖੇਤਾਂ ਨੂੰ ਖਾ ਰਹੀਆਂ ਨੇ। ਇੱਕ ਕਿਸਾਨ ਬੈਠਾ, ਮੈਂ ਇਹਦੇ ਨਾਲ ਗੱਲ ਕਰਦਾ, ਕੋਸ਼ਿਸ਼ ਕਰਦਾ ਜੇਕਰ ਇਹ ਮੇਰੀ ਗੱਲ ਦਾ ਜਵਾਬ ਦਿੰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਆ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਹੋਰ ਠੀਕ ਠਾਕ ਸਭ?
ਹਾਂ, ਸਭ ਠੀਕ ਠਾਕ ਹੈ ਜੀ।
बढ़िया ਜੀ।
ਬਹੁਤ ਵਧੀਆ ਜੀ।
ਦਮ ਲੈ ਰਹੇ ਹੈਂ?
ਹਾਂ, ਬਸ।
ਹੈਂ?
ਝੋਨਾ ਲੱਗ ਰਿਹਾ ਜੀ, ਬੈਠ ਕੇ, ਛਾਵੇਂ ਬੈਠ ਗਏ ਜੀ।
ਅੱਛਾ, ਛਾਵੇਂ ਬੈਠ ਗਏ।
ਹਾਂ,
ਆਹ ਪਿਛਲਾ ਖੇਤ ਤਿਆਰ ਕੀਤਾ, ਇਹਦੇ 'ਚ ਕਿਆ ਹੋਣਾ?
ਇਹਦੇ ਵਿੱਚ ਤਾਂ ਜੀ ਮੱਕੀ ਬੀਜਾਂਗੇ।
ਇਹ 'ਚ ਮੱਕੀ ਬੀਜੋਗੇ?
ਮੱਕੀ ਬੀਜਾਂਗੇ।
ਅੱਛਾ, ਮੈਂ ਜਿਹੜੀ ਗੱਲ ਕਰਨ ਲਈ ਰੁਕ ਗਿਆ, ਤੁਰਿਆ ਜਾਂਦਾ ਸੀ, ਮੈਨੂੰ ਬਹੁਤ ਸੋਹਣੇ ਲੱਗ ਰਹੇ ਸੀ ਖੇਤ ਯਾਰ।
ਹਾਂ।
ਪਰ ਦੂਏ ਪਾਸੇ ਮੇਰੇ ਧਿਆਨ ਵਿੱਚ ਆ ਰਿਹਾ ਵੀ ਜਿਹੜੀਆਂ ਬਿਲਡਿੰਗਾਂ ਵਾਲੇ, ਕਲੋਨੀਆਂ ਵਾਲੇ, ਐਡੀਆਂ ਐਡੀਆਂ ਬਹੁ ਮੰਜ਼ਿਲਾ ਇਮਾਰਤਾਂ ਬਣਾ ਬਣਾ ਕੇ, ਮਕਾਨ ਫਲੈਟ ਬਣਾ ਬਣਾ ਕੇ, ਮਾਰਕੀਟਾਂ ਬਣਾ ਬਣਾ ਕੇ, ਕੰਮ ਖਰਾਬ ਹੋ ਰਿਹਾ ਕਿ ਸਹੀ ਹੋ ਰਿਹਾ?
ਇਹ ਤਾਂ ਬਹੁਤ ਖਰਾਬ ਹੋ ਰਿਹਾ। ਜ਼ਮੀਨ ਤਾਂ ਸਾਡੀ ਕਿਸਾਨ ਦੀ ਮਾਂ ਹੈ। ਜੇ ਅਸੀਂ ਇਹਨੂੰ ਅੱਜ ਵੇਚੂਗੇ, ਅਸੀਂ ਫਿਰ ਕੱਲ੍ਹ ਨੂੰ ਕਿਆ ਖਾਊਂਗੇ? ਇਹ ਸਾਡੀ ਮਾਂ ਹੈ। ਬੜ ਬੜੀਆਂ ਬਿਲਡਿੰਗਾਂ 'ਚ ਹੈ ਜੀ, ਰੋਜ਼ ਇਹ ਦੇਖੋ ਕਈ ਏਕੜ punjab ਦੇ ਧਰਤੀ ਵਗੜ ਰਹੀ। ਹੋਰ ਸਟੇਟਾਂ ਵਿੱਚ ਜਾ ਕੇ ਦੇਖ ਲਓ ਤੁਸੀਂ, ਹਿਮਾਚਲ ਚੱਲ ਜਾਓ ਕਿਤੇ, ਅਸੀਂ ਮਰਲਾ ਜ਼ਮੀਨ ਨਹੀਂ ਲੈ ਸਕਦੇ ਹੈਗੇ। ਸਾਡੇ ਕੁਛ ਆਗੂਆਂ ਨੂੰ ਚਾਹੀਦਾ ਹੈ ਜੀ, ਪਰ ਇਹ ਰੋਕ ਲਾਉਣੀ ਚਾਹੀਦੀ ਹੈ।
ਨਹੀਂ, ਜਿਹੜੇ ਲਾਲਚ ਜਿਹੜਾ ਆ ਗਿਆ ਜਾਂ ਜਿਹੜੀ ਆਫਰ ਆ ਜਾਂਦੀ ਆ ਵੀ ਕਰੋੜ, ਕਿੰਨੇ ਕਿੰਨੇ ਕਰੋੜ ਦੇ ਕਰੋੜ ਦੇ ਕਿੱਲੇ, ਤੇ ਉਹਨੇ ਦਿਮਾਗ ਘੁਮਾ ਤੇ।
ਉਹ ਦਿਮਾਗ ਘੁੰਮ ਗਏ ਜੀ। ਹੁਣ ਜਾਂ ਇੱਕ ਨੇ ਵੇਚ ਲਈ, ਫਿਰ ਦੂਆ ਕਹਿੰਦਾ ਮੈਂ ਵੀ ਕਰੋੜਾਪਤੀ ਹੋ ਜਾਵਾਂ, ਪਰ ਇਹ ਵੇਚਣੀ ਚਾਹੀਦੀ ਨਹੀਂ ਹੈ। ਮੈਂ ਇਹਦੇ ਹੱਕ 'ਚ ਨਹੀਂ ਹੈਗਾ।
ਇਹ ਜਿਹੜੇ ਕਰੋੜ ਹੈ, ਇਹ ਨੁਕਸਾਨ ਕਰਨਗੇ।
ਇਹਨੇ ਮੁੱਕ ਜਾਣਾ ਕਰੋੜਾਂ ਨੇ। ਕੱਲ੍ਹ ਨੂੰ ਵੀ ਦਿਹਾੜੀਆਂ ਕਰਨੀਆਂ ਪੈਂਦੀਆਂ, ਫਿਰ ਦਿਹਾੜੀਆਂ ਕਰਨੀਆਂ ਪੈਂਦੀਆਂ ਜੀ। ਇਹ ਤਾਂ ਮੁੱਕ ਜਾਣੇ, ਖਰਚ ਦੇਣੇ ਅਸੀਂ ਸੱਜੇ ਖੱਬੇ।
ਹਾਂ।
ਇਹ ਮੁੱਕ ਜਾਣੇ ਆ, ਜ਼ਮੀਨ ਤਾਂ ਨਹੀਂ ਮੁੜ ਕੇ ਮਿਲਣੀ। ਜੇ ਤਾਂ ਕੋਈ ਸਿਆਣਾ ਪੁਰਸ਼ ਹੈਗਾ, ਫਿਰ ਤਾਂ ਜ਼ਮੀਨ ਖਰੀਦ ਲਓ, ਬਲਕਿ ਤਾਂ ਪਹਿਲਾਂ ਹੀ ਨਾ ਵੇਚੋ ਹੀ ਨਾ।
ਠੀਕ ਹੈ।
ਪਰ ਜੇ ਵੇਚਤੀ, ਫਿਰ ਇਹਦੀ ਜ਼ਮੀਨ ਖਰੀਦ ਲਓ ਕਿਤੇ। ਇਹਨੂੰ ਹੋਰ ਸੱਜੇ ਖੱਬੇ ਨਾ ਲਾਓ, ਗੱਡੀਆਂ ਮੋਟਰਾਂ ਲਾ ਤੇ ਲੋਹਾ, ਉਹ ਤਾਂ ਵੀ ਜਰ ਲੱਗ ਜਾਣੀ, ਘਰਾਂ ਖੜ੍ਹ ਜਾਣਾ ਉਹਨੇ ਇੱਕ ਦਿਨ ਟੁੱਟ ਫੁੱਟ ਕੇ।
ਠੀਕ ਹੈ।
ਹਾਂ, ਜ਼ਮੀਨ ਲੈ ਲਓ ਜੇ ਤੁਸੀਂ, ਪਹਿਲੀ ਗੱਲ ਤਾਂ ਇਹਨੂੰ ਵੇਚੋ ਹੀ ਨਾ। ਜੇ ਤੁਸੀਂ ਵੇਚਤੀ, ਲਾਗ ਗੌਰਮੈਂਟ ਐਕਵਾਇਰ ਕਰਦੀ ਜਾਂ ਕਿਸੇ ਵੀ ਤਰ੍ਹਾਂ ਕੋਈ ਕਾਰਨ ਬਣਦਾ ਏ, ਪਰ ਇਹ ਬਚੋ ਫਿਰ ਵੀ ਇਹਨੂੰ ਵੇਚਣ।
ਜਿਹੜੇ ਹਾਈਵੇਜ਼ ਨਿਕਲ ਰਹੇ ਹੈ, ਬਹੁਤ ਵੱਡੇ ਵੱਡੇ ਹਾਈਵੇਜ਼ ਪਿੰਡਾਂ ਦੇ ਵਿੱਚੋਂ ਚੀਰ ਚੀਰ ਕੇ ਲੰਘ ਗਏ, ਖੇਤ ਦੋ ਫਾੜ ਕਰਤੇ ਕਿਸਾਨਾਂ ਦੇ, ਇੱਧਰਲੇ ਪਾਸੇ ਰਹਿ ਗਿਆ ਖੇਤ, ਇੱਧਰਲੇ ਪਾਸੇ ਰਹਿ ਗਿਆ ਖੇਤ। ਇਹ ਕਿਆ ਹੋ ਰਿਹਾ ਹੈ? ਠੀਕ ਹੈ ਇਹ?
ਨਹੀਂ, ਇਹ ਵੀ ਕੋਈ ਠੀਕ ਵਾਲੀ ਗੱਲ ਨਹੀਂ। ਦੇਖੋ, 60-65 ਸਾਲ ਦੀ ਉਮਰ ਪਹਿਲਾਂ ਵੀ ਜਾਂਦੀ ਤੇ ਨਹੀਂ, ਕਿੰਨੀ ਕੁ ਜਨਸੰਖਿਆ, ਚਲੋ ਜਾਈ ਜਾਂਦੇ। ਹੁਣ ਸਮੇਂ ਦੀ ਰਫ਼ਤਾਰ ਤਾਂ ਚਲੋ ਤੇਜ਼ ਹੋ ਗਈ, ਪਰ ਫਿਰ ਵੀ ਬਚਣਾ ਚਾਹੀਦਾ।
ਨਹੀਂ, ਉਹ ਇਹਦੇ ਨਾਲ ਸਭ ਤੋਂ ਬੜਾ ਕੰਮ ਕਿਆ ਹੋ ਰਿਹਾ ਵੀ ਜਦੋਂ ਜ਼ਮੀਨ ਅਕਵਾਇਰ ਹੁੰਦੀ ਹੈ ਤਾਂ ਕਿਸੇ ਪ੍ਰੋਜੈਕਟ ਦੇ ਤਹਿਤ, ਤਾਂ ਉਹ ਤਾਂ ਗੌਰਮੈਂਟ ਕਰ ਲੈਂਦੀ ਹੈ, ਉਹਦੇ 'ਚ ਤਾਂ ਤੁਸੀਂ ਕੁਛ ਕਰ ਨਹੀਂ ਸਕਦੇ।
ਹਾਂ ਹਾਂ ਹਾਂ, ਕੁਝ ਨਹੀਂ ਕਰ ਸਕਦੇ।
ਪਰ ਉਹਦੇ ਨਾਲ ਹੋ ਕਿਆ ਰਿਹਾ ਵੀ ਜਿਹੜਾ ਜ਼ਮੀਨ ਇੱਕ ਖੇਤ ਹੈ ਉਹਦੇ ਵਿੱਚ ਤੇ ਲੰਘ ਗਿਆ ਹਾਈਵੇ, ਅੱਧੀ ਇੱਧਰ ਰਹਿ ਗਈ, ਅੱਧੀ ਉੱਧਰ ਰਹਿ ਗਈ।
ਹਾਂ, ਅੱਧਾ ਉੱਧਰ ਰਹਿ ਜਾਂਦੀ, ਉਹ ਕਾਸੀ ਜੋਗੇ ਵੀ ਨਹੀਂ। ਹਾਂ, ਫਿਰ ਉਹ ਘੁੰਮ ਕੇ ਕਈ ਕਿਲੋਮੀਟਰ ਨੂੰ ਆਉਣਾ ਪਊ।
ਪੈਸੇ ਤਾਂ ਮਿਲ ਗਏ, ਪਰ ਉਹ ਪੈਸਿਆਂ ਕਾਰਨ ਝਗੜੇ ਵੀ ਪੈ ਰਹੇ ਹੈ।
ਹਾਂ ਹਾਂ, ਪੈ ਰਹੇ, ਪੈ ਰਹੇ, ਪੂਰੇ ਝਗੜੇ ਪੈ ਰਹੇ ਆ ਜੀ।
ਹਾਂਜੀ, ਕਿਆ ਕਹਿਣਾ ਤੁਹਾਡਾ?
ਇਹ ਲਾਲਚ ਕਿਸੇ ਨੇ ਤਿਆਗਿਆ ਨਹੀਂ, ਘਰ ਵਿੱਚ ਲੜਾਈ ਪੈ ਜਾਂਦੀ ਹੈ ਜੀ ਵੀ ਪੈਸੇ ਕਿੱਥਾ ਗਏ ਹੈ ਜੀ।
ਬੱਚੇ
ਬੱਚਿਆਂ ਨੂੰ ਫਿਰ ਕਿੰਨੀ ਕੁ ਦੇਰ ਰਹਿਣਾ, ਪੈਸੇ ਤਾਂ ਰਹਿਣਾ ਨਹੀਂ ਹੈਗਾ, ਖਰਚ ਲੈਣੇ ਆ,
ਗੱਡੀਆਂ ਲੈ ਲੈਣਗੇ ਵੱਡੀਆਂ,
ਗੱਡੀਆਂ ਲੈ ਲੈਣਗੇ, ਪੈਸੇ ਖਰਚ ਹੋ ਜਾਣੇ ਆ, ਪਰ ਜ਼ਮੀਨ 'ਤੇ ਵੀ ਗਏ ਇਹ ਤਾਂ।
ਦਿਮਾਗ ਵੀ ਖਰਾਬ ਹੋਇਆ, ਦਿਮਾਗ ਵੀ ਖਰਾਬ ਹੋ ਗਿਆ।
ਹਾਂ, ਕੋਈ ਦਿਮਾਗ ਖਰਾਬ ਆ ਜੀ।
ਜੇ ਤੁਸੀਂ ਬੜੀਆਂ ਬੜੀਆਂ ਗੱਡੀਆਂ ਲੈ ਕੇ,
ਲੋੜ ਤੇ ਵੱਧ ਤਾਂ ਦੇਖ ਲਓ, ਆਪਾਂ ਲੋੜ ਤੇ ਵੱਧ ਪੇਟ ਰੋਟੀ ਖਾ ਲਈਏ ਤਾਂ ਵੀ ਕੰਮ ਖਰਾਬ ਹੁੰਦਾ। ਲੋੜ ਤੇ ਵੱਧ ਆਪਾਂ ਚੀਜ਼ ਲਓਗੇ, ਉਹਦਾ ਨੁਕਸਾਨ ਹੈ ਨੁਕਸਾਨ ਆ। ਲੋੜ ਤੇ ਵੱਧ
ਮਤਲਬ ਤੁਹਾਡੇ ਹਿਸਾਬ ਨਾਲ ਇਹ ਗੱਲ ਠੀਕ ਨਹੀਂ ਹੈ, ਹੈਂ,
ਨਹੀਂ, ਠੀਕ ਨਹੀਂ ਹੈਗੀ। ਆਪਣੇ ਦਾਇਰੇ 'ਚ ਇਨਸਾਨ ਨੂੰ ਰਹਿ ਕੇ ਚੱਲਣਾ ਚਾਹੀਦਾ। ਦੇਖੋ, ਅਸੀਂ ਤਾਂ ਪਿੱਛੇ ਜ਼ਮਾਨਾ ਦੇਖਿਆ ਬਈ ਧਰਤੀ ਦਾ ਮਾਂ ਦਾ ਖਿਤਾਬ ਹੈ ਇਹਨੂੰ, ਧਰਤੀ ਨੂੰ ਮਾਂ ਦਾ ਖਿਤਾਬ ਆ। ਅਤੇ ਉਹ ਦੇਖੋ ਦੇਖੀ ਨਾ ਵੇਚੋ ਖਰਬੂਜੇ ਦੇਖ ਕੇ ਖਰਬੂਜਾ ਪੱਕਦਾ, ਇੱਕ ਨੇ ਵੇਚਤੀ, ਦੂਆ ਕਹਿੰਦਾ ਮੈਂ ਵੀ ਕਰੋੜਪਤੀ ਬਣ ਜਾਵਾਂ, ਪਰ ਇਹਦੇ ਵਿੱਚ ਪੈਸੇ ਮੁੱਕ ਜਾਂਦੇ ਆ,
ਯਾਨੀ ਨੁਕਸਾਨ ਹੈ ਇਹਦਾ।
ਨੁਕਸਾਨ ਹੈ ਇਹਦੇ ਵਿੱਚ।
ਨਾਲੇ ਜਿਹੜੀ ਕੁਦਰਤ ਦੇ ਵਿੱਚ ਦਖਲਅੰਦਾਜ਼ੀ ਵੀ ਹੁੰਦੀ ਹੈ ਇਨਸਾਨ ਦੀ, ਬਿਲਡਿੰਗਾਂ ਬਣਦੀਆਂ ਨੇ ਵੱਡੀਆਂ ਵੱਡੀਆਂ, ਤਾਂ ਉਹ ਆਲੇ ਦੁਆਲੇ ਪੰਛੀ ਰਹਿੰਦੇ ਸੀਗੇ, ਪਰਿੰਦੇ, ਜਾਨਵਰ, ਇਹਨਾਂ ਦੀਆਂ ਰਹਿਣ ਗਾਹਾਂ ਵੀ ਜਿਹੜੀਆਂ ਖਤਮ ਹੁੰਦੀਆਂ, ਟੋਭੇ ਤਲਾਅ ਖਤਮ ਹੋ ਗਏ, ਨਦੀਆਂ ਦੇ ਵਿੱਚ ਕਲੋਨੀਆਂ ਬਣ ਗਈਆਂ, ਅਤੇ ਉਹ ਫਿਰ ਜਦੋਂ ਮਾੜਾ ਜਿਹਾ ਮੀਂਹ ਪੈਂਦਾ ਫਿਰ ਹੜ੍ਹ ਆਉਂਦਾ, ਫਿਰ
ਹਾਂ, ਦਖਲ ਹਾਂ ਜੀ, ਹਾਂ ਜੀ, ਖਤਮ ਹੁੰਦੀਆਂ ਜਾਂਦੀਆਂ। ਹਾਂ, ਖਤਮ ਹੋ ਗਈ। ਹਾਂ, ਬਣ ਗਿਆ। ਹਾਂ, ਪਾਣੀ ਰੁਕ ਕੇ ਫਿਰ ਪਿੰਡਾਂ 'ਚ ਪਾਣੀ ਵੜਦਾ, ਫਿਰ ਪਿੱਛੇ ਰੋਕ ਲੱਗਦਾ, ਫਿਰ ਲੜਾਈ ਝਗੜੇ ਹੁੰਦੇ ਆ। ਬੜੇ ਬੜੇ ਸੜਕਾਂ ਹਾਈਵੇ ਲੰਘ ਉੱਥੇ ਵੀ ਪਾਣੀ ਰੁਕਦਾ ਵੀ ਪਿੱਛੇ ਨੁਕਸਾਨ ਬਹੁਤ ਹੁੰਦਾ। ਇਹ 'ਤੇ ਤਾਂ ਬਚਣਾ ਚਾਹੀਦਾ ਜੀ, ਮਤਲਬ ਜ਼ਮੀਨ ਨਹੀਂ ਵੇਚਣੀ ਚਾਹੀਦੀ।
ਖੇਤੀ ਯੋਗ ਭੂਮੀ ਜਿਹੜੀ ਘੱਟਦੀ ਜਾ ਰਹੀ ਹੈ,
ਹਾਂ, ਘੱਟ ਜਾਂਦੀ।
ਇਹ ਮਨੁੱਖਤਾ ਵਾਸਤੇ, ਇਨਸਾਨੀਅਤ ਵਾਸਤੇ, ਸਾਡੇ ਸਾਰਿਆਂ ਵਾਸਤੇ ਠੀਕ ਹੈ ਜਾਂ ਗਲਤ ਹੈ?
ਨਹੀਂ, ਗਲਤ ਹੈ, ਗਲਤ ਹੈ।
ਗਲਤ ਹੈ।
ਹਾਂ, ਗਲਤ ਆਏ ਆ ਬਈ ਦੇਖੋ, ਜ਼ਮੀਨ ਘਟਦੀ ਜਾਂਦੀ ਹੈ, ਗਾਂਹ ਨੂੰ ਪੈਦਾਇਸ਼ਾਂ ਹੈ ਆਪਣੀਆਂ, ਉਹ ਕਿਆ ਕਰੂੰਗੀਆਂ, ਰੋਟੀ ਕਿੱਦਾਂ ਖਾਊਗੀਆਂ ਉਹ?
ਕਿਵੇਂ? ਹਾਂ, ਉਹ ਕਹਿੰਦੇ ਜੀ ਤਰੱਕੀ ਹੋ ਰਹੀ ਹੈ ਜੀ, ਵਿਕਾਸ ਹੋ ਰਿਹਾ ਜੀ, ਬਹੁਤ ਵਧੀਆ ਮੋਲ ਬਣ ਗਿਆ ਜੀ ਤੁਹਾਡੇ ਨੇੜੇ।
ਮੌਲਾਂ ਵਿੱਚ ਵੀ ਕੁਝ ਜੇ ਖੇਤਾਂ 'ਚ ਫਸਲ ਉੱਗੂਗੀ ਤਾਂ ਹੀ ਮੌਲਾਂ 'ਚ ਕੁਝ ਜਾਊਗਾ।
ਹਾਂ,
ਧਰਤੀ ਦਾ ਮਾਂ ਹੈ, ਇਹਦੇ ਵਿੱਚ ਕੁਝ ਉੱਗ ਕੇ ਜਾਊਗਾ, ਮੌਲਾਂ ਵਿੱਚ ਵੀ ਤਾਂ ਹੀ ਬਣੂਗੇ। ਚਲੋ ਰੱਖ ਲਓ ਪਰਚੂਨ ਦਾ ਸਮਾਨ ਆ, ਕੋਈ ਬਿਸਕੁਟ ਬਣਨੇ ਤਾਂ ਅੰਨ 'ਤੇ ਹੀ ਆ ਨਾ।
ਬਣਨੇ ਤਾਂ ਅੰਨ ਤੇ ਹੀ ਆ।
ਜੇ ਉਹ ਘਟੂਗਾ ਸਮਾਨ, ਫਿਰ ਉਹ ਮਿਲਾਵਟਖੋਰੀ ਵਧੂਗੀ।
ਮਿਲਾਵਟਖੋਰੀ ਵਧੂਗੀ।
ਨਕਲੀ ਚੀਜ਼ਾਂ ਪਾਉਣਗੇ।
ਫਿਰ ਪਾ ਰਹੇ ਆ, ਸਾਨੂੰ ਤਾਂ ਲੋੜ ਆ ਰੋਜ਼ ਖਾਣੇ ਦੀ, ਉਹ ਤਾਂ ਮਿਲਾਵਟ ਹੋ ਕੇ ਆਊਗਾ, ਉਹ ਵੀ ਫਿਰ ਆਪਾਂ ਹੀ ਜ਼ਹਿਰ ਖਾਊਂਗੇ।
ਪਾ ਰਹੇ ਆ, ਹੁਣ ਵੀ ਹੋ ਗਿਆ। ਆ ਹੁਣ ਵੀ ਖਾ ਰਹੇ ਆ।
ਹੁਣ ਵੀ ਖਾ ਰਹੇ ਆ।
ਤਾਂ ਤੁਹਾਡਾ ਸੁਨੇਹਾ ਜਿਹੜਾ ਹੈ ਕਿਸਾਨ ਭਰਾਵਾਂ ਨੂੰ ਕਿਆ ਹੈ? ਤੁਸੀਂ ਆਪ ਕਿਸਾਨ ਹੈ, ਹੁਣ ਤੁਸੀਂ ਆਪਣੀ ਗੱਲ ਬੇਬਾਕੀ ਨਾਲ ਰੱਖੋ ਵੀ ਕਿਆ ਕਹਿੰਦੇ ਆ ਤੁਸੀਂ ਕਿਸਾਨ ਵੀਰਾਂ ਨੂੰ?
ਮੈਂ ਤਾਂ ਇਹੀ ਕਿਸਾਨ ਵੀਰਾਂ ਨੂੰ ਗੱਲ ਕਹੂੰਗਾ ਬਈ ਜ਼ਮੀਨ ਵੇਚਣ ਦੇ ਹੱਕ 'ਚ।
ਜ਼ਮੀਨ ਨਾ ਵੇਚੋ।
ਜ਼ਮੀਨ ਨਾ ਵੇਚੋ।
ਇਹਦੇ ਵਿੱਚ ਮਿੱਟੀ ਨਾਲ ਮਿੱਟੀ ਹੋ
ਸਿਆਣੇ ਕਹਿੰਦੇ ਹੁੰਦੇ ਤੇ ਜ਼ਮੀਨ ਵੇਚੋ, ਕਿਤੇ ਧੀ ਪੁੱਤ ਦੇ, ਧੀ ਦੇ ਹੱਥ ਪੀਲੇ ਕਰਨੇ ਆ, ਫਿਰ ਥੋੜ੍ਹੀ ਬਹੁਤੀ ਵੇਚ ਲਓ।
ਅੱਛਾ।
ਉਹ ਵੀ ਹਾਂ, ਪਰ ਉੱਦਾਂ ਨਾ ਵੇਚੋ, ਦੇਖੋ ਦੇਖੀ।
ਦੇਖੋ ਦੇਖੀ ਨਾ
ਦੇਖੋ ਦੇਖੀ ਨਾ ਵੇਚੋ।
ਛਿੱਲੜਾਂ ਖਾਤਰ ਨਾ ਵੇਚੋ।
ਹਾਂ, ਛਿੱਲੜਾਂ ਖਾਤਰ ਨਾ ਵੇਚੋ। ਕਿਤੇ ਸਿਆਣੇ, ਕਿਤੇ ਬਹੁਤ ਜ਼ਿਆਦਾ ਕੋਈ ਲੋੜ ਪਈ ਜਾਂਦੀ ਸੀ ਧੀ ਤੋਰਨੀ, ਉੱਥੇ ਚਲੋ ਮਾੜਾ ਮੋਟਾ ਅਗਲਾ ਕਰ ਲੈਂਦਾ ਤਾਂ ਕੋਈ ਗੁੰਝਾ ਖਹਿੜਾ, ਪਰ ਆਮ ਜ਼ਮੀਨ ਨਾ ਵੇਚੋ।
ਅੱਛਾ, ਜਿਹੜੀ
ਗਾਂਹ ਵੀ ਤਾਂ punjab ਉਰੇ ਤੇ ਵੇਚ ਕੇ ਜਾਓਗੇ, ਫੇਰ ਉਹ ਅਕਸਰ ਨੂੰ ਐਸੇ ਤਰ੍ਹਾਂ ਵੀ ਘਟਦੀ ਹੋ ਜਾਣੀ ਹੈ ਜ਼ਮੀਨ ਗਾਂਹ, ਗਾਂਹ, ਗਾਂਹ।
ਤੇ ਜੇ ਹੁਣ ਤੁਹਾਡੇ ਪਿੱਛੇ ਖੇਤ ਹੈ, ਹਾਂਜੀ, ਆਹ ਖਰੜ ਸਾਈਡ ਵੱਲ ਨੂੰ ਚੱਲ ਜਾਈਏ ਆਪਾਂ, ਜਾਂ ਕਿਤੇ ਹੋਰ ਕਿਸੇ ਜਿਹੜਾ ਹੈ ਜ਼ਿਲ੍ਹੇ 'ਚ ਵੀ ਚੱਲ ਜਾਈਏ punjab ਦੇ, ਜਲੰਧਰ ਚੱਲ ਜਾਈਏ, ਅੰਮ੍ਰਿਤਸਰ, ਲੁਧਿਆਣੇ ਚੱਲ ਜਾਈਏ, ਆਲੇ ਦੁਆਲੇ ਸ਼ਹਿਰਾਂ ਦੇ ਨਾਲ ਨਾਲ ਜਿਹੜੇ ਖੇਤ ਸੀਗੇ, ਉਹਨਾਂ ਨੂੰ ਇਹ ਬਿਲਡਿੰਗਾਂ ਖਾਂਦੀਆਂ ਜਾ ਰਹੀਆਂ, ਖਾ ਗਈਆਂ।
ਹਾਂ ਜੀ। ਹਾਂ। ਖਾ ਗਈਆਂ।
ਜੇ ਖਾਂਦੀਆਂ ਖਾਂਦੀਆਂ ਤੁਹਾਡੇ ਖੇਤ ਤੱਕ ਪਹੁੰਚ ਜਾਣ, ਇੱਥੇ ਪਿੱਛੇ ਜਿਹੜਾ ਆਪਾਂ ਐਡਾ ਖੇਤ ਦੇਖ ਰਹੇ ਹਾਂ, ਇਹਦੇ ਵਿੱਚ ਬਣ ਜਾਵੇ ਮਲਟੀ ਸਟੋਰੀ ਬਿਲਡਿੰਗ, ਤਾਂ ਉਹਦੇ ਨਾਲ ਕਿਆ ਖੂਬਸੂਰਤੀ ਵਧੂਗੀ?
ਹਾਂ ਜੀ। ਹਾਂ ਜੀ। ਨਾ, ਨਾ, ਖੂਬਸੂਰਤੀ ਕਿੱਥੇ ਵਧਣੀ ਹੈ ਜੀ।
ਹੈਂ?
ਨਹੀਂ, ਨਹੀਂ।
ਆਹ ਖੂਬਸੂਰਤੀ ਜ਼ਿਆਦਾ।
ਆਹ ਜਿਹੜੇ ਹੁਣ ਅਸੀਂ ਅੱਜ ਖੁੱਲ੍ਹੇ ਫਿਰਦੇ, ਖੁੱਲ੍ਹਾ ਥੋੜ੍ਹਾ ਫਿਰ ਹੋਣਾ।
ਹਾਂ।
ਜਿਹੜੇ ਅੱਜ ਖੁੱਲ੍ਹੇ ਬੈਠੇ ਆ ਦੇਖੋ।
ਆਹ ਦਰਖਤ ਹੇਠਾਂ ਬੈਠੇ ਆ ਜਿੱਦਾਂ, ਹਨਾ? ਹੈਂ?
ਹਾਂ ਜੀ।
ਐਦਾਂ ਨਹੀਂ ਬਹਿ ਸਕਦੇ।
ਇਹ ਚੀਜ਼ਾਂ ਵਿਰਸੇ ਚੋਂ ਮਿਲੀਆਂ ਹੋਈਆਂ।
ਹਾਂ, ਆਹ ਆਹ ਖੇਤ ਖਲਿਆਣ।
ਇਹ ਚੀਜ਼ਾਂ ਵਿਰਸੇ ਚੋਂ ਮਿਲੀਆਂ ਹੋਈਆਂ। ਹਾਂ।
ਹੈਂ, ਸਰੋਤਿਓ, ਕਰਿਓ ਤੁਸੀਂ ਕਮੈਂਟ, ਦੱਸਿਓ ਵੀ ਬਾਈ ਜੀ ਨੇ ਦੱਸਿਆ। ਬਾਈ ਜੀ, ਨਾਂ ਕਿਆ ਤੁਹਾਡਾ?
ਮੇਰੇ ਨਾਂ ਪੱਕਾ ਬਲਬੀਰ ਸਿੰਘ ਉਰਫ ਕਾਕਾ ਜੀ।
ਅੱਛਾ, ਪਿੰਡ ਨਿਹੋਲਕਾ ਤੁਹਾਡਾ?
ਪਿੰਡ ਨਿਹੋਲਕਾ।
ਬਾਈ ਜੀ ਨੇ, ਬਲਬੀਰ ਸਿੰਘ ਕਾਕਾ ਜੀ ਨੇ ਗੱਲ ਕਰੀ ਹੈ। ਕਿਆ ਤੁਸੀਂ ਸਹਿਮਤ ਹੋ ਜਾਂ ਕੀ ਤੁਹਾਡਾ ਵਿਚਾਰ ਹੈ ਕਿ ਇਸੇ ਤਰੀਕੇ ਨਾਲ ਖੇਤਾਂ ਦੇ ਵਿੱਚ ਬਿਲਡਿੰਗਸ ਜਿਹੜੀਆਂ ਹੈ ਉਸਾਰੀਆਂ ਜਾਣੀਆਂ ਚਾਹੀਦੀਆਂ ਔਰ ਮਾਲਜ਼ ਬਣਨੇ ਚਾਹੀਦੇ ਹਨ, ਜਾਂ ਦਰਖਤ ਹੋਣ ਵੱਧੋ ਵੱਧ ਤੇ ਖੇਤੀ ਹੋਵੇ, ਜ਼ਮੀਨ ਹੋਵੇ ਔਰ ਇਹਦੇ ਵਿੱਚ ਕਿਸਾਨ ਜਿਹੜਾ ਵਾਹੀ ਕਰੇ, ਮਿਹਨਤ ਕਰੇ? ਤਾਂ ਦਿਓ ਤੁਸੀਂ ਕਮੈਂਟ। ਸ਼ੁਕਰੀਆ ਜੀ ਬਾਈ ਜੀ, ਮਿਹਰਬਾਨੀ, ਤੁਸੀਂ ਵਿਚਾਰ ਦਿੱਤੇ ਆਪਣੇ, ਧੰਨਵਾਦ ਜੀ।
ਧੰਨਵਾਦ।